ਹਾਂਜੀ ਬਈ, ਕੀ ਹਾਲ ਚਾਲ ਨੇ ਜੀ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਤੇ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ ਬਈ। 7:30 ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ। ਤੇ ਘਰੇ ਆ ਕੇ ਤੇ ਰਾਤ ਬਈ ਮੈਂ ਬੋਰੀ ਲਾ ਗਿਆ ਤੇ ਖੁੱਡੇ ਦੇ ਗੇਟ ਨੂੰ, ਠੰਡ ਆ ਯਾਰ, ਠੰਡ ਲੱਗਦੀ ਆ ਕਬੂਤਰਾਂ ਨੂੰ। ਤੇ ਪਹਿਲਾਂ ਤਾਂ ਬਈ ਲਾਈਟਾਂ ਬੰਦ ਕਰ ਦਈਏ ਦੋਨੇ। ਪਹਿਲਾਂ ਤਾਂ ਆਹ ਲਾਈਟ ਵੀ ਚੱਲੀ ਜਾਂਦੀ ਰਹਿੰਦੀ, ਇਹਨੂੰ ਵੀ ਬੰਦ ਕਰ ਦਈਏ। ਤੇ ਹੁਣ ਇਹ ਚੱਕ ਦਈਏ ਆਪਾਂ ਬੋਰੀ, ਧੁੱਪ ਪੈਣ ਦੇ ਇਹਨਾਂ ਨੂੰ। ਚਲੋ ਜੀ, ਚੱਕੋ, ਮੈਂ ਰੱਖਤੀ ਇੱਟ। ਇੱਟ ਸੈੱਟ ਨੇ ਜਾਨਵਰਾਂ। ਅੱਜ ਖੁੱਡੇ ਸਾਫ਼ ਕਰਕੇ ਬਈ ਕਲੀ ਪਾਈ ਖੁੱਡੇ 'ਚ, ਕਲੀ ਪਈ ਆ ਮੇਰੇ ਲਈ ਥੋੜ੍ਹੀ ਜਿਹੀ, ਤੇ ਕਲੀ ਪਾ ਦੀ ਅੱਜ। ਇੱਕ Kabootar ਬਈ ਮੈਂ ਆ ਕੇ ਤਾਹਾਂ ਬੰਨਦਾ ਆਪਣਾ ਲਾਲ ਸਿਰਾ, ਮਿਡਲ ਸਿਰਾ ਜਿਹਾ। ਤੇ ਹੁਣ ਆਪਾਂ Kabootar ਉਡਾਉਣੇ ਆ। ਪਹਿਲਾਂ ਛਾਤਰੀ ਤੇ ਬਹਿ ਜਾਣ ਜੇ ਤਾਂ ਬਾਹਲਾ ਵਧੀਆ। ਇੱਕ ਮਿੰਟ, ਪਹਿਲਾਂ ਬਿਠਾਵਾਂਗੇ ਹਰੇ ਪੱਲੇ ਵਾਲੇ ਨੂੰ ਆਪਣੇ ਨੂੰ। ਹੁਣ ਤਾਂ ਇਹ ਵੀ ਵਧੀਆ ਹੋ ਗਿਆ ਬਾਈ, ਹੁਣ ਤਾਂ ਪਤਾ ਨਹੀਂ ਪਹਿਲਾਂ ਝਾੜ ਝੂੜ ਚ ਕਰਕੇ ਜਾਂ ਕੁਛ ਵੀ ਲਾ ਲਾ, ਪੱਲੇ ਖੜੇ ਜੇ ਕਰਕੇ ਲਾ ਲਾ ਜਾਂ ਵੀ ਪਤਾ ਨਹੀਂ ਕੀ ਚੱਕਰ ਸੀ, ਪਹਿਲਾਂ ਨਹੀਂ ਉੱਡਦਾ ਸੀ ਇੰਨਾ। ਤੇ ਹੁਣ ਤਾਂ ਇਹ ਉੱਡਣ ਲੱਗ ਗਿਆ। ਤੇ ਆਪਣੀ ਕਮੰਡਲ ਖੱਟੀਆਂ ਦੀ ਕਬੂਤਰੀ ਠੀਕ ਬਹਿ ਗਈ, ਗੁਲਾਬੀ ਕੰਤਾਂ ਵਾਲੀ ਸੀ। ਤੇ ਇਸ ਤੋਂ ਬਾਅਦ ਆਪਣਾ ਵੱਡਾ ਕਾਲਖ ਆ ਗਿਆ ਹਰੇ ਪੋਟੇ ਵਾਲਾ। ਚੱਲ ਲੰਘ ਹੀ ਗਿਆ ਪੱਟੂ, ਚੱਲ ਕੋਈ ਨਾ, ਇਹ ਖੁੱਡਾ ਆਪਾਂ ਖਾਲੀ ਕਰ ਦੇਣਾ ਅੱਜ। ਲਾਲ ਆ ਗਿਆ ਆਪਣਾ, ਇਹ ਵੀ ਝਾੜ ਜਿਹਾ ਪੈ ਰਿਹਾ ਮੈਨੂੰ ਲੱਗਦਾ, ਪੂੰਛ ਹਜੇ ਇਹਦੇ ਵੀ ਨਹੀਂ ਆਏ। ਓਹੋ, ਲਾਲ ਵੀ ਉੜ ਗਿਆ, ਉਹਦੇ ਨਹੀਂ ਉੜ ਗਈ, ਕੰਤ ਵਾਲੀ ਉੜ ਗਈ ਮੈਨੂੰ ਲੱਗਦਾ, ਹਰੀਆਂ ਗੁਲਾਬੀ ਕੰਤ ਵਾਲੀ, ਹਰੀ ਪੂੰਛ ਵਾਲੀ। ਇੱਕ ਮਿੰਟ ਦੇਖ ਲਈਏ ਇੱਧਰੋਂ ਹੀ ਇਹ ਕਿਹੜਾ ਦੇਖੇ ਕੀ ਚੱਕਰ ਬਣ ਗਿਆ। ਆ ਗਏ, ਹਾਂ, ਹਰੇ ਪੱਲੇ ਵਾਲਾ ਨਹੀਂ ਉੜਿਆ ਇਕੱਲਾ। ਉੜ ਗਈ, ਚੱਲ ਕੋਈ ਨਾ, ਉਡਾ ਦਾਂਗੇ, ਡੱਬਾ ਕਰ ਦਈਏ। ਹੋਰ ਲੈ ਡੱਬਾ।
ਲਓ ਜੀ, ਡੱਬਾ ਵੀ ਬਿਠਾਤਾ ਛਤਰੀ ਤੇ ਇੱਕ ਵਾਰ ਆਪਾਂ, ਤੇ ਹੁਣ ਇਹਨੂੰ ਉਡਾਈਏ ਡੱਬੇ ਨੂੰ ਨਾ। ਉਹ ਦੂਜੇ Kabootar ਕਿੱਧਰ ਭੱਗ ਗਏ ਆਪਣੇ? ਕਿੱਥੇ ਚੜ੍ਹ ਗਏ? ਆਹ ਫਿਰਦੇ ਨੇ ਦੱਬੇ ਮਾਰਦੇ ਤਿੰਨੇ। ਹਾਂ, ਉਹਦੇ ਲਾਲ ਆ ਸੱਪੇ ਵਾਲਾ ਵਾ, ਪਤਾ ਨਹੀਂ ਕਿਹੜਾ। ਕਰੋ ਚੈੱਕ। ਤੇ ਹੁਣ ਆਪਾਂ ਡੱਬਾ ਉਡਾ ਦਈਏ, ਡੱਬਾ ਉਡਾ ਕੇ ਫਿਰ ਆਪਾਂ ਛਤਰੀ ਖੜ੍ਹੀ ਕਰਾਂਗੇ। ਇਹਨਾਂ ਮੈਨੂੰ ਐਂ ਦੀ ਮੈਂ ਇਕੱਠੇ ਉਡਾਊਂਗਾ ਡੱਬਾ, ਚਲੋ ਉੱਚਾ ਚੜ੍ਹ ਜੂ, ਪਰ ਬਣੀ ਨਹੀਂ ਚਾਲ ਮੇਰੀ ਜਿਹੜੀ ਮੈਂ ਬਣਾਉਣਾ ਚਾਹੁੰਦਾ ਸੀ। ਚੱਲ ਕੋਈ ਨਾ, ਬਣ ਜੂਗੀ ਹੌਲੀ ਹੌਲੀ। ਤੇ ਹੁਣ ਡੱਬਾ ਉਡਾ ਦਈਏ ਬਈ, ਤਾਂ ਜਾ ਕੇ ਨਾ ਉਹਦੇ ਨਾਲ Kabootar ਬੈਠਾ ਉਡਾ ਦਈਏ ਜੀ। ਛਤਰੀ ਲਈ ਲਾ ਆ ਬੈਠਾ ਆਪਣਾ ਜੌਂਸਰਾ ਤੇ ਡੱਬਾ ਦਿੱਤਾ ਆਪਾਂ ਉਡਾ। ਅਜੇ Kabootar ਹੀ ਪਤਾ ਨਹੀਂ ਕਿਉਂ ਤਿੜਕੀ ਜਾਂਦੇ ਨੇ। ਆਹ ਫਿਰਦਾ ਡੱਬਾ ਹਰੇ ਪੱਲੇ ਵਾਲੇ ਨਾਲ। ਤੇ ਉੱਚੀ ਜਾਵੇ ਤਾਂ ਬਾਹਲਾ ਵਧੀਆ। ਆਹ ਫਿਰਦਾ ਬਈ, ਸ਼ਾਇਦ ਤੁਹਾਨੂੰ ਦੀਂਹਦਾ ਹੋਵੇ। ਉਹ ਆਪਣੇ ਕਿੱਧਰ ਗਏ ਓਏ? ਉਹ ਆ ਫਿਰਦੇ ਨੇ ਉੱਚੀ। ਆਹ ਡੱਬਾ ਵੀ ਉੱਚੀ ਚੜੂਗਾ ਅੱਜ ਤਾਂ, ਚੜ੍ਹਨਾ ਪਊਗਾ। ਹਜੇ ਮੌਸਮ ਥੋੜ੍ਹਾ ਜਿਹਾ ਦੂਜੀ ਰੋਡ ਜਿਹਾ, ਤਾਂ ਕਰਕੇ ਜੀ ਧੁੰਦ ਜੀ। ਆਹ ਫਿਰਦਾ ਡੱਬਾ। ਤੇ ਇਹਨੂੰ ਉੱਡ ਲੈਣ ਦੇ ਬਈ ਥੋੜ੍ਹਾ ਜਿਹਾ, ਫਿਰ ਛਤਰੀ ਲਾਵਾਂਗੇ ਉੱਚੀ ਕਰਕੇ। ਆਹ ਆਪਣੇ ਸਾਰੇ ਪਿੰਡ ਦਾ ਜਿੰਨਾ ਕੁ ਆਪਾਂ ਨੂੰ ਦੀਂਹਦਾ ਵਿਊ ਆ ਬਈ, ਕਰ ਸਕਦੇ ਤੁਸੀਂ ਚੈੱਕ। ਸੂਰਜ ਨਿਕਲ ਰਿਹਾ ਜੀ। ਕੋਈ ਜੀ ਬਈ, ਡੱਬਾ ਬਈ ਆਪਾਂ ਬਿਠਾ ਲਿਆ, ਉੱਡਿਆ 20 ਮਿੰਟ ਚੱਲ ਝਾੜੇ ਜਾ Kabootar. ਤੇ ਬਾਕੀ ਆਪਣੇ ਆਹ ਫਿਰਦੇ ਸਾਰੇ ਜਾਨਵਰ ਚਾਰੇ ਉੜੇ, ਹਰੇ ਪੱਲੇ ਵਾਲਾ ਫਿਰਦਾ ਹਨਾ। ਤੇ ਆਹ Kabootar ਆਪਾਂ ਬਾਹਰੇ ਕੱਢਤੇ ਸੀ। ਖੁੱਡੇ ਕਰੋ ਬਾਈ ਚੈੱਕ। ਉੱਧਰ ਮਾੜੀ ਮਾੜੀ ਛਿੱਲ ਜਿਹੀ ਲੱਗਦੀ, ਮੈਂ ਖੁੱਡੇ 'ਚ ਉਹ ਕਰਤਾ, ਕਲੀ ਛਿੜਕਤੀ, ਖੁੱਡਾ ਕਰਤਾ ਇੱਕ ਨੰਬਰ ਸਾਫ਼, ਪਾਣੀ ਪੂਣੀ ਨਾ ਚੱਕਤਾ ਬਈ। ਹੁਣ ਨਿੱਘਾ ਪਾਣੀ ਭਰਾਂਗੇ। ਤੇ ਆਹ ਖੁੱਡਾ ਕਰੋ ਚੈੱਕ, ਬੱਚੇ ਬੈਠੇ ਨੇ ਪੰਜੇ ਤੇ ਕਲੀਆਂ ਕੁਲੀਆਂ ਛਿੜਤੀਆਂ ਬਈ। ਆਹ ਚਤਲੀ ਆ ਕੇ ਅੰਡੇ ਤੇ ਬਹਿ ਗਈ ਆਪਣੀ। ਕਰੋ ਆਹ ਪਾਣੀ ਇਹਨਾਂ ਦਾ ਵੀ ਚੱਕਤਾ। ਇਹਨੂੰ ਦਾਣੇ ਪਾ ਦਈਏ ਯਾਰ, ਜਿਹੜੀ ਮੇਨ ਆ। ਟਾਈਮ ਬਹੁਤ ਹੋ ਗਿਆ, 8 ਵੱਜ ਗਏ ਲਗਭਗ ਤੇ 8:30 ਹੋ ਗਏ ਸੱਚ ਬਈ। 7 ਵਜੇ, 7:30 ਵਜੇ ਦਾ ਆਇਆ, ਮੈਨੂੰ ਘੰਟਾ ਹੋ ਗਿਆ ਫਿਰਦੇ ਨੂੰ। ਸਫਾਈ ਕਰੀ ਆ, ਨਵਾਂ ਝਾੜੂ ਲਿਆਉਣਾ ਯਾਰ। ਤੇ ਨਵਾਂ ਝਾੜੂ ਲਿਆ ਕੇ ਮਾਰਾਂਗੇ ਝਾੜੂ।
ਛਕੋ ਭਾਈ, ਛਕੋ ਦਾਣੇ। ਚਲੋ ਅੰਦਰ, ਬੱਚੇ ਇਹਨਾਂ ਨੂੰ ਦੇਖ ਕੇ ਖਾਣਗੇ ਦਾਣੇ। ਲਓ ਜੀ, ਤਾਂ ਆਪਾਂ ਆਪਣੇ ਛੱਡ ਤੇ ਅੰਦਰ, ਬਾਹਰ ਵੀ ਫਿਰ ਲਏ ਇਹ ਹੁਣ ਤਾਂ, ਤੇ ਚੱਲ ਅੰਦਰ ਵੀ ਦਾਣੇ ਦੂਣੇ ਖਾਣ ਲੱਗ ਗਏ। ਇੰਨੇ ਬੱਚੇ ਵੀ ਆ ਜਾਣਗੇ ਉਹਨਾਂ ਨੂੰ ਦੇਖ ਕੇ। ਇਹਨਾਂ ਨੂੰ ਉੱਡਣ ਦੇ ਚੱਲ ਜਿੰਨਾ ਕੁ ਟਾਈਮ ਉੱਡਦੇ ਨੇ ਬਈ ਆਪਣੇ ਵਾਲੇ, ਐਡਾ ਕੋਈ ਚੱਕਰ ਵੀ ਨਹੀਂ ਆਪਾਂ ਨੂੰ। ਐਂ ਵੀ ਚੱਲ ਡਾਉਣੇ ਚਾਹੀਦੇ ਨੇ, ਪੱਲਾ ਪੁੱਲਾ ਖੜ੍ਹ ਜਾਂਦਾ ਜਾਨਵਰ ਦਾ, ਹਫ਼ਤੇ ਬਾਅਦ ਉਡਾ ਦਿਓ। ਉਹ ਚੱਲ ਮੌਸਮ ਬੇਕਾਰ ਹੀ ਨੇ, ਉਡਾਉਣੇ ਤਾਂ ਚਾਹੀਦੇ ਨਹੀਂ, ਪਰ ਉਹ ਪੱਲਾ ਪੁੱਲਾ ਖੜ੍ਹ ਜਾਂਦਾ। ਮੈਂ ਤਾਂ ਵੀ ਹੈਪੀ ਮੁੰਡਾ ਜਿਹੜਾ ਨਾਲ ਦਾ, ਉਹ ਕਹਿੰਦਾ ਯਾਰ ਉਡਾ ਲਿਆ ਕਰ, ਕਹਿੰਦਾ ਵੀ ਚੱਲ ਵੀ ਹਫ਼ਤੇ ਬਾਅਦ ਲਾ ਲਾ, ਚੱਲ 4-5 ਦਿਨਾਂ ਬਾਅਦ, ਕਹਿੰਦਾ ਛੱਡ ਲਿਆ ਕਰ ਵਿੱਚ ਦੀ, ਨਹੀਂ ਕਹਿੰਦਾ ਫਿਰ ਪੱਲਾ ਪੁੱਲਾ ਖੜ੍ਹਨ ਦਾ ਡਰ ਰਹਿੰਦਾ Kabootar ਦਾ। ਮੈਂ ਬਈ ਇਹ ਵੀ ਗੱਲ ਠੀਕ ਆ, ਉਹਦੀ ਜਾਇਜ਼ ਆ, ਕਈ ਵਾਰ ਪੱਲਾ ਪੁੱਲਾ ਖੜ੍ਹ ਜੇ ਜਾਨਵਰ ਦਾ, ਕੀ ਪਤਾ ਹੁੰਦਾ, ਤਾਂ ਕਰਕੇ ਮੈਂ ਛੱਡ ਦਿੰਦਾ ਹੁੰਦਾ। ਬਾਕੀ ਇੱਕ ਮੈਨੂੰ ਡੱਬੇ ਜਿਹੇ ਦਾ ਹੋ ਗਿਆ ਥੋੜ੍ਹਾ ਜਿਹਾ, ਡੱਬਾ ਛੱਡ ਦਿੰਦੇ ਆਪਾਂ, ਤਾਂ ਕਰਕੇ ਇਹ ਵੀ ਚਾਅ ਜਿਹਾ ਚੜ੍ਹ ਜਾਂਦਾ ਵੀ ਚੱਲ ਡੱਬਾ ਨਾਲ ਉਡਾ ਲਾਂਗੇ। ਬਾਕੀ ਅੱਜ ਤਾਂ ਐਤਵਾਰ ਆ ਬਈ, ਛੁੱਟੀ, ਲੀਵ ਡੇ ਆ ਆਪਣਾ, ਤਾਂ ਕਰਕੇ ਆ ਫਿਰਦੇ ਨੇ ਆਪਣੇ ਚਾਰੇ। ਆ ਮੰਨ ਕੇ ਚੱਲ ਅੱਜ ਉਡਾਏ ਨੇ ਇਹ 10 ਦਿਨਾਂ ਬਾਅਦ, ਮੈਨੂੰ ਲੱਗਦਾ 10 ਦਿਨ ਨਹੀਂ ਉਡਾਏ ਹੈਗੇ। ਅਤੇ ਅੱਜ ਬਈ ਹੁਣ ਕੰਮ ਤਾਂ ਹੈਗੇ ਨੇ ਕਰਨ ਵਾਲੇ ਯਾਰ, ਮੇਰਾ ਆਪਦਾ ਮੂਡ ਜਿਹਾ ਘੱਟ ਆ। ਦੇਖਦੇ ਹਾਂ, ਇੱਕ ਤਾਂ ਕੱਪੜਾ ਵੀ ਸਿਉਣਾ ਛਾਤਰੀ 'ਤੇ, ਇੱਕ 'ਤੇ ਸਿਉਂ ਦਾਂਗੇ ਪਹਿਲਾਂ ਅਤੇ ਬਾਅਦ 'ਚ ਸਿਉਂ ਦਾਂਗੇ। ਸ਼ਟਨ ਦਾ ਕੱਪੜਾ ਬਾਈ ਨੇ ਕਿਸੇ ਨੇ ਕਮੈਂਟ ਕਰਿਆ ਤੇ ਧੰਨਵਾਦ ਬਾਈ ਉਹਦਾ, ਜਿਹਨੇ ਆਪਾਂ ਨੂੰ ਕੱਪੜਾ ਸੁਜੈਸਟ ਕਰਿਆ ਹੈ ਨਾ ਵੀ ਆਹ ਕੱਪੜਾ ਸਿਉਂ ਬਈ, ਰੰਗ ਘੱਟ ਉੱਡਦਾ, ਅਤੇ ਆਪਾਂ ਉਹ ਸਿਉਵਾਂਗੇ ਬਈ। ਅਤੇ ਬਸ ਠੀਕ ਆ, ਹੁਣ ਜਦੋਂ ਬਹਿੰਦੇ ਬੰਦੇ ਨੇ ਉਦੋਂ ਕਰਦੇ ਆ ਵੀਡੀਓ ਕੰਟੀਨਿਊ ਹੈ ਨਾ। ਬਾਕੀ ਇਹਨਾਂ ਨੂੰ ਉੱਡ ਲੈਣ ਦੇ, ਦਾਣੇ ਦੂਣੇ ਆਪਾਂ ਪਾ ਤੇ ਜਾਨਵਰਾਂ ਨੂੰ, ਖੁੱਡੇ ਸਾਫ਼ ਕਰਤੇ, ਖੁੱਡੇ ਦੋਨੇ ਖੋਲ੍ਹੇ ਪਏ ਨੇ, ਹਵਾ ਜਿਹੀ ਲੱਗ ਜੂਗੀ ਖੁੱਡਿਆਂ ਨੂੰ, ਇੰਨਾ ਹੀ ਆ ਬਸ। ਲਓ ਬਾਈ, ਤੇ ਜਾਨਵਰ ਆਪਣੇ ਬਾਈ ਬਹਿ ਗਏ ਸੀਗੇ ਆ ਕੇ, ਤੇ ਹੁਣ ਉਹਨਾਂ ਨੂੰ ਪਾਣੀ ਪੂਣੀ ਰੱਖ ਦਈਏ ਟਾਈਮ ਜਿਹੇ ਨਾਲ। ਪਾਣੀ ਪੂਣੀ ਪੀ ਕੇ ਫਿਰ ਇਹਨਾਂ ਪਾਣੀ ਚੱਕ ਵੀ ਦੇਵਾਂਗੇ।
ਚੱਕ ਭਾਈ, ਥੱਲੇ ਆ ਜਾਣਗੇ ਸਾਰੇ, ਦਾਣੇ ਪਾਵਾਂਗੇ ਹੱਥ ਨੇ। ਖੁੱਡੇ ਖਾਡੇ ਸਮਾਂ ਸਾਫ਼ ਕਰੇ ਪਏ ਨੇ ਓਕੇ ਦੀ ਰਿਪੋਰਟ ਨਾਲ। ਹਜੇ ਖੜ੍ਹ ਜਾਓ 2 ਮਿੰਟ ਹੋਏ। ਲਾਲ ਜਿਹਾ ਪੂੰਛ ਆ ਗਈ ਲਾਲ ਜਿਹੇ, ਵਧੀਆ ਸੈੱਟ ਹੋ ਗਿਆ। ਤੇ ਹੱਥ ਨਹੀਂ ਕਰਦੇ ਬਈ ਹੁਣ ਵੀਡੀਓ ਕੰਟੀਨਿਊ, ਪੀ ਲੈਣ ਇਹਨਾਂ ਨੂੰ ਪਾਣੀ ਪੂਣੀ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਈ ਤੇ ਇੱਕ ਆਪਾਂ ਹੇਅਰ ਕੱਟ ਕਰਾਇਆ। ਦੇਖੋ ਯਾਰ, ਵਾਲ ਝੜਨ ਬਾਹਲੇ ਲੱਗ ਗਏ ਬਈ, ਕੀ ਕਰੀਏ? ਮੇਰੇ ਤਾਂ ਵਾਲ ਝੜਨ ਕਰਕੇ ਹੇਅਰ ਕੱਟ ਕਰਾਉਣਾ ਪਿਆ ਤੇ ਤਾਂ ਕਰਕੇ ਵੀ ਫਿਰ ਵਾਲ ਯਾਰ ਬਾਹਲੇ ਝੜਨ ਲੱਗੇ ਸੀ। ਮੈਂ ਤੇਲ ਲਾਇਆ ਸੀ ਸਰਸੋਂ ਦਾ, ਉਹਦੇ ਨਾਲ ਵੀ ਵਾਲ ਇੰਨੇ ਜ਼ਿਆਦਾ ਝੜੇ, ਛੱਡ ਦੇ ਗੱਲਾਂ। ਤੇ ਇੱਕ ਆਪਾਂ ਨਵਾਂ ਝਾੜੂ ਲਿਆਏ ਬਈ, ਮਾਂ ਇਹਦੇ ਵੀ ਰੁਪਈਏ ਲਾਈ ਦੀ ਹੈ, ਫਿਰ ਹੁਣ ਝਾੜੂ ਵੀ ਲਾਈ ਦੀ ਹੈ ਬਹਾਨੇ ਨਾਲ। ਇਹ ਵਧੀਆ ਝਾੜੂ ਹੈ ਯਾਰ, ਉਹ ਝਾੜੂ ਛੋਟਾ ਵਾਲਾ ਸੀ ਆ ਪਿਆ ਯਾਰ, ਜਿਹੜਾ ਨੰਬਰ ਦਾ। ਚੱਕ, ਜਮਾ ਇੱਕ ਨੰਬਰ ਮਾਹੌਲ ਕਰਦਾ ਤਾਂ ਯਾਰ। ਚੱਕ ਬਈ, ਆ ਵੀ ਸੁੰਬਰ ਦੀ ਮਾੜਾ ਜਿਹਾ ਪੱਤੇ ਜੇ। ਚੱਕ ਬਈ। ਚੱਲ ਕਰਤਾ ਮਾਹੌਲ ਇੱਕ ਨੰਬਰ ਮਿੰਟ ਜੀ। ਤੇ ਹੁਣ ਆਪਾਂ ਇਹਨੂੰ ਦਈਏ ਰੱਖ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚੱਕ ਬਈ, ਆਪਾਂ ਖੁੱਡਾ ਖੋਲ੍ਹ ਦਈਏ Kabootar ਆਂ ਦਾ, ਦਾਣੇ ਦੂਣੇ ਦਾ ਇੰਤਜ਼ਾਮ ਕਰੀਏ, ਪਾਈਏ ਦਾਣੇ। ਕਾਹਲੇ ਬੈਠੇ ਆ ਬਾਹਰੇ ਆਉਣ ਨੂੰ, ਪਰ ਦਾਣੇ ਆਪਾਂ ਅੰਦਰ ਹੀ ਪਾਵਾਂਗੇ, ਸਾਰੇ ਗੇੜੇ ਗੂੜੇ ਦੇ ਜਾਣਗੇ, ਕੋਈ ਇਸ਼ੂ ਨਹੀਂ। ਖੇਤ ਗਏ ਸੀ ਯਾਰ ਅੱਜ, ਉਹ ਮਾੜੀ ਕਿਸਮਤ ਸਾਡੀ ਹੈ। ਤੇ ਖੇਤ ਗਏ, ਊਂ ਅੱਗੇ 9 ਤੋਂ 2 ਵਜੇ ਤੱਕ ਲਾਈਟ ਆਉਂਦੀ ਹੈ, 2:30 ਵਜੇ ਤੱਕ। ਅਸੀਂ ਗਏ ਤਾਂ ਕਹਿੰਦੇ ਅੱਜ ਫਾਲਟ ਪੈ ਗਿਆ, ਐਂ ਹੋ ਗਿਆ ਨੁਕਸਾਨ।
ਅੱਜ ਕਹਿੰਦੇ ਫਾਲਟ ਹੋਇਆ ਕੋਈ। ਬਾਹਰ ਲਾਈਟ ਵੀ ਬਈ ਲਾਈ ਦਿੱਤੀ ਹੁਣ। ਹੁਣ ਲੱਗਦੇ ਹੱਥ ਸਾਡੀਆਂ ਲਾਈਟਾਂ ਲੂਟਾਂ ਲਾ ਦਈਏ। ਪਾਣੀ ਭਰ ਦਈਏ ਇਹਦਾ। ਪਾਣੀ ਇਹਨਾਂ ਦਾ ਚੱਕੇ ਕਰਾਂਗੇ ਹੁਣ, ਵੱਡਿਆਂ ਦਾ, ਛੋਟਿਆਂ ਦਾ, ਪੱਠਿਆਂ ਦਾ। ਚਲੋ ਉਧਰੋਂ ਪੀ ਪੂ ਲੈਂਦੇ ਨੇ ਬਚੇ ਯਾਰ, ਤਾਂ ਕਰਕੇ ਧਰੀ ਰੱਖਿਆ ਕਰਾਂਗੇ। ਜੇ ਦੋਨੇ ਟਾਈਮ ਟੂਟੀ ਆਵੇ ਤਾਂ ਪਾਣੀ ਤਾਜ਼ਾ ਭਰਿਆ ਜਾਂਦਾ। ਹੋਰ ਤਾਂ ਚੱਲ ਕੋਈ ਚੱਕਰ ਨਹੀਂ। ਉੱਧਰ ਆਪਾਂ ਹੁਣ ਪਾਣੀ ਪਹਿਲਾਂ ਡੋਲ ਦਈਏ ਪਾਣੀ ਯਾਰ। ਪਾਣੀ ਬਿੱਠਾਂ ਵਿੱਚ ਪਤਾ ਨਹੀਂ ਕਿਵੇਂ ਮਾਰ ਦਿੰਦੇ ਨੇ ਯਾਰ ਇਹ, ਕੋਈ ਪਤਾ ਨਹੀਂ ਲੱਗਦਾ ਬਾਈ ਵੀ ਬਿੱਠ ਕਿਵੇਂ ਮਾਰ ਦਿੰਦੇ ਨੇ ਵਿੱਚ। ਇੱਥੇ ਐਂ ਕਰ ਯਾਰ, ਫੇਰ ਨਹੀਂ ਬੈਠਾ ਉਧਰ ਵਿੱਚ ਚੜ੍ਹ ਕੇ ਬਿੱਠ ਮਾਰ ਦਿੰਦੇ ਨੇ। ਮੂੰਹ ਹੀ ਆਪਾਂ ਦੂਜੇ ਲੋਟ ਕਰ ਦਿੰਦੇ ਹਾਂ ਫਿਰ। ਚੱਲ ਬਈ ਹੁਣ ਦੇਖਦੇ ਹਾਂ ਕੀ ਮਾਹੌਲ ਬਣਦਾ ਇਹਦਾ। ਦਾਣੇ ਦਿੱਤੇ ਇਹਨਾਂ ਨੂੰ ਪਾ, ਤੇ ਦਾਣੇ ਇਹਨਾਂ ਨੇ ਬਈ ਖਾ ਲਏ, ਠੀਕ ਹੈ। ਤੇ ਕਾਲਖੀ ਤੇ ਇਹਨਾਂ ਨੂੰ ਦਾਣੇ ਦੂਜਿਆਂ ਨੂੰ ਪਾ ਦਈਏ, ਤੜਕੇ ਵੀ ਨਹੀਂ ਪਾਏ ਇਹਨਾਂ ਨੂੰ ਤਾਂ ਆਪਾਂ। ਤੇ ਦਾਣੇ ਪਾ ਦਈਏ। ਇਹ ਜਿੰਦਾ ਵੀ ਨਹੀਂ ਖੋਲਿਆ ਹਲੇ।
ਲਓ ਬਈ, ਖਾਓ ਭਾਈ ਦਾਣੇ। ਤੇ ਪਾਣੀ ਇਹਨਾਂ ਦਾ ਚੱਕੂੰਗਾ ਬਈ ਮੈਂ ਹੁਣ। ਲਓ ਜੀ, ਖੁੱਡਾ ਚੈੱਕ ਕਰੋ, ਮਾਂ ਹੈਗਾ ਇੱਕ ਨੰਬਰ, Pigeon Pigeon ਚ ਪੂਰਾ ਕੰਮ। ਸਭ ਤੇ ਬੱਚੇ ਤਾਂ ਬਿਠਾ ਤੇ ਬਈ, ਲਾਈਟ ਲੂਟ ਲਾਤੀ, ਬੱਚੇ ਬਿਠਾ ਤੇ ਤਹਾਂ ਹੁਣ ਛਾਤਰੀ ਤੇ। ਤੇ ਅੱਜ ਮਿਸਤਰੀ ਬਈ ਮੇਚਾ ਲੈ ਗਿਆ ਇਹਦਾ, ਕੱਲ੍ਹ ਨੂੰ ਉਹ ਪੈਪ ਤੇ ਜਾਲੀ ਧਰ ਆਉਣੀ ਆ ਮਿਸਤਰੀ ਲਵੇ। ਤੇ ਮਿਸਤਰੀ ਕਹਿੰਦਾ ਬੁੱਧਵਾਰ ਤੱਕ ਬਣਾ ਦੂੰਗਾ। ਤੇ ਅੱਜ ਬਈ ਮੈਨੂੰ ਕੰਮ ਸੀਗਾ, ਤਾਂ ਕਰਕੇ ਮੈਂ ਇੱਥੋਂ ਬਸ Kabootar ਤਾੜ ਕੇ ਗਿਆ ਉਦੋਂ ਬਾਗਲ ਜਾ ਕੇ ਹੈ ਨਾ। ਤੇ ਉੱਦਾਂ ਕੋਈ ਵੀਡੀਓ ਨਹੀਂ ਬਣਾਈ, ਕੁਛ ਨਹੀਂ ਕਰਿਆ ਹੈ ਨਾ। ਤੇ ਹੁਣ ਆਇਆ ਸ਼ਾਮ ਨੂੰ 5 ਵਜੇ ਆਇਆ, ਹੁਣ 5 ਵੱਜ ਗਏ, 5, 4:40, 45 'ਤੇ ਆਇਆ ਸੀਗਾ। ਤੇ ਹੁਣ ਆ ਕੇ ਦਾਣੇ ਦੂਣੇ ਨੂੰ ਪਾ ਤੇ ਬਈ। ਤੇ ਬਸ ਹੁਣ ਤਾਂ Kabootar ਆਪਣੇ ਬੰਦ ਹੀ ਨੇ ਇੱਕ ਤਰ੍ਹਾਂ ਦੇ। ਬਸ ਆ ਬੈਠੇ ਨੇ ਬੱਚੇ ਆਪਣੇ। ਤੇ ਬਾਈ ਦਾਣੇ ਦੂਣੇ ਨੇ ਖਾ ਲਏ, ਇਹ ਜਾਨਵਰਾਂ ਨੇ ਆਪਣੇ ਨੇ ਖਾਈ ਜਾਂਦੇ ਨੇ ਬਾਕੀ ਹੈ ਨਾ। ਤੇ ਕੱਪੜਾ ਕੁਪੜਾ ਆਪਾਂ ਇੱਕ ਦਿਨ ਚਲਾਵਾਂਗੇ। ਜੇ ਆਪਣੀ ਵੀਡੀਓ ਲੱਗਦੀ ਆ, ਲਾਈਕ ਕਰੋ ਯਾਰ, ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਹੈ ਨਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਸ ਆਹੀ ਆਪਣਾ ਅੱਜ ਦਾ ਵਲੌਗ ਸੀਗਾ। ਤੇ ਹੁਣ ਬੱਚੇ ਇਹਨਾਂ ਨੂੰ ਲਾਵਾਂਗੇ, 5 ਤਰੀਕ ਤੱਕ ਬੰਦ ਕਰਨੇ, ਤੁਹਾਨੂੰ ਦੱਸਿਆ ਸੀ 5 ਤਰੀਕ ਨੂੰ ਇੱਧਰ ਕਰਨੇ ਨੇ, 5 ਤਰੀਕ ਨੂੰ ਕਰਾਂਗੇ ਬਸ। ਤੇ ਠੀਕ ਆ ਬਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।